ਬਹੁਤ ਔਖੀ ਜ਼ਿੰਦਗੀ, ਐਸੀ ਜ਼ਿੰਦਗੀ ਨਾਲ ਕਿਤੇ ਮੌਤ ਆ ਜਾਵੇ ਨਾ, ਹੱਸ ਕੇ ਝੱਲ ਲਈਏ।
ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਜੀ?
ਏਦਾਂ ਹੀ ਆ, ਜਿਹੜਾ ਉਹ ਪੰਜ ਕਿਲੋ ਦਾਣੇ ਨਹੀਂ ਦਿੰਦਾ, ਉਹ ਖਾਈ ਜਾਈਦੇ ਆ ਪਿਆਰ ਨਾਲ। ਟਾਈਮ ਦਾ ਕਿਸੇ ਦਾ ਨਾ ਢਿੱਡ ਭਰਨਾ, ਕਿਹੜਾ ਤੇ ਦੇਖਣਾ ਕਿਸੇ ਨੇ ਬਾਹਰ।
ਸਾਡੀ ਮਾਂ ਵੀ ਹੈ ਨਹੀਂ, ਸਾਡਾ ਪੇ ਵੀ ਹੈ ਨਹੀਂਗਾ, ਸਾਡਾ ਭੈਣ ਭਰਾ ਹੀ ਆ ਅਸੀਂ ਦੋਨੇ ਹੀ। ਕਰਕੇ ਉਹੀ ਖਾਂਦੇ ਆ, ਉਹੀ ਕਰਨਾ, ਉਹੀ ਖਾਣਾ। ਸਰ ਜੀ, ਅਸੀਂ ਹੁਣ ਕਿੱਥੇ ਜਾਈਏ? ਸਰ, ਮੰਗਣ ਲੱਗ ਗਏ ਆ ਅਸੀਂ ਤਾਂ ਇਸ ਟਾਈਮ।
ਇਹਨਾਂ ਮਜ਼ਦੂਰਾਂ ਨੂੰ ਕੰਮ ਤੋਂ ਹਟਾ ਦਿੱਤਾ ਗਿਆ ਇਹ ਕਹਿ ਕੇ ਵੀ ਸਰਕਾਰ ਦੀ ਚਿੱਠੀ ਆ ਗਈ ਹੈ ਤੇ ਤੁਸੀਂ ਕੰਮ ਤੇ ਨਹੀਂ ਆਉਣਾ। ਤੇ ਮੈਨੂੰ ਐਕਸੀਅਨ ਸਾਹਿਬ ਕਹਿੰਦੇ ਜੀ ਵੀ ਆਪਾਂ ਇਹ ਬਹਿ ਕੇ ਗੱਲ ਕਰ ਲਾਂਗੇ, ਵੀ ਪੋਲੀਟੀਕਲ ਮਾਮਲਾ, ਵੀ ਤੁਸੀਂ ਗਰੀਬਾਂ ਨੂੰ ਭੇਂਟ ਕਿਉਂ ਰਾਜਨੀਤੀ ਦੇ ਚੜਾ ਰਹੇ ਹੋ?
ਅਸੀਂ ਚਲੋ ਤੇ ਨਹਿਰ ਤੇ ਆਈ ਜਾਈ, ਕੰਮ ਕਰਕੇ ਆਪਣਾ ਗੁਜ਼ਾਰਾ ਵਧੀਆ ਚੱਲ ਚੱਲਦਾ ਸੀ ਸਾਡਾ, ਪਰ ਹੁਣ ਸਾਨੂੰ ਪੰਦਰਾਂ ਦਿਨ ਹੋ ਗਏ ਉੱਦੇ ਘਰ ਬੈਠਿਆਂ ਨੂੰ।
ਅਸੀਂ ਤਾਂ ਕੰਮ ਆ, ਜੇ ਕੰਮ ਕਰਾ ਲੈਣ ਸਾਤੋਂ, ਕੰਮ ਕਰਦੇ ਵੀ ਆ, ਕੰਮ ਕਰਕੇ ਆਪਣਾ ਟਾਈਮ ਪਾਸ ਕਰਦੇ ਆ, ਰੋਟੀ ਪਾਣੀ ਸਾਡਾ ਚੱਲਦਾ, ਅਸੀਂ ਤਾਂ ਖੁਸ਼ ਹੋ ਕੇ ਕਰਦੇ। ਅਸੀਂ ਤਾਂ ਤੇ ਕਹਿੰਦੇ ਰਾਤ ਨੂੰ ਵੀ ਕਿਹੜੀ ਕਿਹੜੀ ਦਿਨ ਚੜ੍ਹ ਜਾਣਾ ਤੇ ਛੇਤੀ ਹੋਵੇ ਤਾਂ ਆਪਣੇ ਕੰਮ ਤੇ ਚੱਲ ਜਾਈਏ।
ਜਦੋਂ ਸਾਨੂੰ ਸਵੇਰ ਨੂੰ ਆ ਕੇ ਇੱਥੋਂ ਆਇਆਂ ਨੂੰ ਕੰਮ ਤੋਂ ਮੋੜਿਆ ਵਾਪਸ, ਕਹਿੰਦੇ ਹਾਜ਼ਰੀ ਨਹੀਂ ਲੱਗਣੀ, ਕੰਮ ਤੋਂ ਘਰ ਨੂੰ ਵਾਪਸ ਚਲ ਜਾਓ। ਸਰ ਜੀ, ਦਿਲ ਤਾਂ ਦੁਖੀ ਹੁੰਦਾ ਹੀ ਆ ਸਰ।
ਆ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਉਹ ਕਹਿੰਦੀਆਂ ਇਹ ਜਿਹੜੇ ਪਿਛਲੇ ਤਿੰਨ ਚਾਰ ਮਹੀਨੇ ਹੋ ਗਏ ਕੰਮ ਕੀਤੇ ਨੂੰ, ਸਾਨੂੰ ਉਹਦੇ ਪੈਸੇ ਵੀ ਨਹੀਂ ਮਿਲੇ, ਤਾਂ ਵੀ ਫਿਰ ਇਹ ਸਰਕਾਰ ਸੁੱਤੀ ਪਈ ਆ।
ਕਿਉਂ ਮਸਟੋਲਾਂ ਦੇ ਪੁੱਤ, ਮੇਰੇ ਹਜੇ ਤੱਕ ਪੈਸੇ ਨਹੀਂ ਆਏ ਕੋਈ ਵੀ। ਮੈਂ ਜਾਂਦੀ ਆ ਬੈਂਕ ਦੇ ਵਿੱਚ, ਪਤਾ ਕਰਕੇ ਆਉਂਦੀ ਆ, ਕੋਈ ਮੇਰਾ ਹਜੇ ਤੱਕ ਪੈਸਾ ਨਹੀਂ ਆਇਆ।
ਇਹ ਸਰਕਾਰਾਂ ਤਾਂ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ ਹੁੰਦੀਆਂ ਨੇ, ਤੁਹਾਡਾ ਰੁਜ਼ਗਾਰ ਸਰਕਾਰ ਨੇ ਖੋਹ ਲਿਆ ਜੀ?
ਖੋਹ ਲਿਆ ਜੀ, ਸਰਕਾਰ ਨੇ ਰੁਜ਼ਗਾਰ ਖੋਹ ਲਿਆ।
ਅਸੀਂ ਕੰਮ ਕਰਦੇ ਬੜਾ ਸੋਹਣਾ, ਜ਼ਿਆਦਾ ਬਥੇਰਾ ਕੰਮ ਕਰੀਦਾ, ਮੇਹਰ ਸਾਡੇ ਕੋਲ ਰਹਿੰਦਾ ਸੀ, ਤਾਂ ਸਾਨੂੰ ਪਤਾ ਨਹੀਂ ਕਾਹਦੇ ਠਾਤਾ।
ਹੋਰ
ਮਤਲਬ ਹੁਣ ਜਿਹੜੇ ਕਿਰਤੀ ਕਾਮਿਆਂ ਤੇ ਵੀ ਰਾਜਨੀਤੀ ਹੋ ਰਹੀ ਹੈ ਜੀ?
ਇਹ ਹੋ ਰਿਹਾ ਪਿੰਡਾਂ ਦੇ ਵਿੱਚ। ਹੁਣ ਕੀ ਹੋ ਰਿਹਾ, ਜਿਹੜਾ ਕਿਤੇ ਸਰਪੰਚ ਬਣ ਗਿਆ ਉਹ ਕਹਿੰਦਾ ਜੀ ਆਪਣੀ ਮੇਰੇ ਜਿਹੜੇ ਬੰਦੇ ਲੱਗਣ ਤੇ ਇਹ ਨਾ ਲੱਗਣ। ਮੈਂ ਤਾਂ ਫਿਰ ਲੜੂੰਗਾ ਗਰੀਬਾਂ ਦੇ ਲਈ, ਜੋ ਮਰਜ਼ੀ ਮੈਨੂੰ ਕਰਨਾ ਪਵੇ, ਇਹਨਾਂ ਨੂੰ ਕੰਮ ਤੇ ਲਵਾ ਕੇ ਹਟੂੰਗਾ, ਚਾਹੇ ਜੋ ਮਰਜ਼ੀ ਹੋ ਜਾਵੇ। ਤਾਂ ਮੈਂ ਵੀਡੀਓ ਦਫ਼ਤਰ 'ਚ ਬਹਿ ਜਾਣਾ ਦਰੀ ਵਿਛਾ ਕੇ, ਉਹਨਾਂ ਦਿਨ ਉੱਥੇ ਬੈਠੂੰਗਾ ਫੇਰ ਜਿੰਨਾ ਚਿਰ ਇਹਨਾਂ ਭੈਣਾਂ ਨੂੰ ਰੁਜ਼ਗਾਰ ਨਹੀਂ ਮਿਲਦਾ।
ਤੁਸੀਂ ਮੁੱਖ ਮੰਤਰੀ ਸਾਹਿਬ ਦਾ ਭਾਸ਼ਣ ਸੁਣਦੇ ਹੁੰਦੇ ਹੋ, ਉਹ ਕਹਿੰਦੇ ਵੀ ਭਾਈ ਅਸੀਂ ਤਾਂ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਰਹਿਣ ਦੇਣਾ, ਤੁਹਾਨੂੰ ਹੁਣ ਬੇਰੁਜ਼ਗਾਰ ਕਰ ਰਹੇ ਹੋ।
ਬੇਰੁਜ਼ਗਾਰ, ਅਸੀਂ ਤਾਂ ਭੁੱਖੇ ਮਰਨ ਰਹੇ ਹਾਂ। ਉਹ ਤਾਂ ਦੂਰੋਂ ਹੀ ਸੁਣਦਾ। ਹੁਣ ਜਿੱਦਾਂ ਸਾਡੇ ਕੋਲ ਕੋਟਲੀ ਸਾਹਿਬ ਆਏ ਆ, ਸਾਡਾ ਦੁੱਖ ਸੁਣਿਆ, ਉਹ ਵੀ ਆ ਕੇ ਸੁਣੇ ਸਾਡੇ, ਤਾਂ ਫੇਰ ਉਹਨੂੰ ਵੀ ਦੱਸ ਗਏ ਅਸੀਂ, ਉਹ ਕਿਉਂ ਨਹੀਂ ਆਉਂਦਾ?
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਬਦਲਾਅ ਵਾਲੀ ਸਰਕਾਰ ਦੇ ਵਿੱਚ ਰੁਜ਼ਗਾਰ ਦੇਣ ਦੀ ਬਜਾਏ ਸਰਕਾਰ ਲੋਕਾਂ ਦੇ ਰੁਜ਼ਗਾਰ ਖੋਹ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣ ਰਹੇ ਹੋ। ਆ ਜਿਹੜੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਕਿਰਤੀ ਕਾਮੇ ਨੇ, ਹੱਥੀਂ ਕਿਰਤ ਕਰਕੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰ ਰਹੇ ਨੇ, ਨਰੇਗਾ ਦੇ ਤਹਿਤ ਇਹ ਕੰਮ ਕਰ ਰਹੇ ਨੇ, ਪਰ ਇਹਨਾਂ ਦੇ ਨਰੇਗਾ ਦੇ ਵਿੱਚੋਂ ਨਾਮ ਕੱਟ ਦਿੱਤੇ ਗਏ ਨੇ, ਇਹਨਾਂ ਨੂੰ ਬੇਰੁਜ਼ਗਾਰ ਕਰ ਦਿੱਤਾ ਗਿਆ ਹੈ। ਆਖਿਰਕਾਰ ਕਿਉਂ ਅਜਿਹਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਇਹਨਾਂ ਲੋਕਾਂ ਤੋਂ ਹੀ ਜਾਣਦੇ ਹਾਂ। ਸਾਡੇ ਨਾਲ ਇੱਥੇ ਬੀਬੀਆਂ ਮੌਜੂਦ ਨੇ। ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਅੱਛਾ, ਸਰਕਾਰਾਂ ਦਾ ਕੰਮ ਤਾਂ ਹੁੰਦਾ ਜੀ ਲੋਕਾਂ ਨੂੰ ਰੁਜ਼ਗਾਰ ਦੇਣਾ, ਤੁਹਾਡਾ ਰੁਜ਼ਗਾਰ ਕਿਵੇਂ ਖੋਹ ਲਿਆ ਜੀ?
ਇਹਨਾਂ ਨੇ ਖੋਹ ਲਿਆ, ਹੁਣ ਇਹਨਾਂ ਨੇ ਦਿੱਤਾ ਸੀ, ਇਹਨਾਂ ਨੇ ਖੋਹ ਲਿਆ, ਅਸੀਂ ਕੀ ਕਹਿ ਸਕਦੇ ਆ। ਅਸੀਂ ਤਾਂ ਕੰਮ ਆ, ਜੇ ਕੰਮ ਕਰਾ ਲੈਣ ਸਾਤੋਂ, ਕੰਮ ਕਰਦੇ ਵੀ ਆ, ਕੰਮ ਕਰਕੇ ਆਪਣਾ ਟਾਈਮ ਪਾਸ ਕਰਦੇ ਆ, ਰੋਟੀ ਪਾਣੀ ਸਾਡਾ ਚੱਲਦਾ, ਅਸੀਂ ਤਾਂ ਖੁਸ਼ ਹੋ ਕੇ ਕਰਦੇ। ਅਸੀਂ ਤਾਂ ਤੇ ਕਹਿੰਦੇ ਰਾਤ ਨੂੰ ਵੀ ਕਿਹੜੀ ਕਿਹੜੀ ਦਿਨ ਚੜ ਜਾਣਾ ਤੇ ਛੇਤੀ ਹੋਵੇ ਤਾਂ ਆਪਣੇ ਕੰਮ ਤੇ ਚੱਲ ਜਾਈਏ, ਆਪਣਾ ਕੰਮ ਕਰਨਾ ਹੈ। ਟਾਈਮ ਟਾਈਮ ਨਰੇਗਾ 'ਚ ਕਰਦੇ ਨਰੇਗਾ 'ਚ ਕਰਦੇ ਪੁੱਤ।
ਤੁਸੀਂ ਨਰੇਗਾ ਦੇ ਵਿੱਚ ਕੰਮ ਕਰਦੇ ਹੋ ਸਾਰੇ ਜੀ? ਜੀ, ਠੀਕ ਹੈ ਜੀ।
ਹੁਣ
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਹਾਡਾ ਜਿਹੜਾ ਰੁਜ਼ਗਾਰ ਹੈ ਉਹ ਖੋਹ ਲਿਆ ਗਿਆ ਜੀ?
ਉਹ ਇਹਨਾਂ 'ਚ ਪਤਾ ਨਹੀਂ ਇਹ ਕੁੜੀ ਚਿੱਠੀ ਆਈ ਆ, ਉਹ ਕਹਿੰਦੇ ਜੀ ਹਾਜ਼ਰੀ ਨਾ ਲਾਇਓ। ਪਹਿਲਾਂ ਚਿੱਠੀ ਆਈ ਆ, ਬਾਅਦ ਚ ਕਹਿੰਦੇ ਇੱਕ ਦਿਨ ਫੋਨ ਆ ਗਿਆ, ਕਹਿੰਦੇ ਵੀ ਫੋਨ ਦੁਆ ਕਰਿਓ ਨਾ, ਹਾਜ਼ਰੀ ਨਾ ਲਾਇਓ। ਚਾਰ ਦਿਨ ਸਾਡੇ ਲੱਗ- ਨਿਕਲੇ ਸੀ ਮਤਲਬ ਟੋਲ ਚਾਰ ਦਿਨ ਲੱਗੇ ਆ, ਪੰਦਰਾਂ ਦਿਨਾਂ ਦਾ ਹਜੇ ਪਿਆ ਸੀਗਾ ਜੀ, ਚਾਰ ਦਿਨ ਲੱਗੇ ਸੀ, ਦਸਾਂ ਦਿਨਾਂ ਦਾ ਪਿਆ ਸੀ।
ਠੀਕ ਹੈ ਜੀ।
ਚੌਦਾਂ
ਇਹ ਸਰਕਾਰਾਂ ਦਾ ਕੰਮ ਤਾਂ ਹੁੰਦਾ ਜੀ ਰੁਜ਼ਗਾਰ ਦੇਣਾ, ਤੁਹਾਨੂੰ ਬੇਰੁਜ਼ਗਾਰ ਕਰਤਾ ਜੀ।
ਬੇਰੁਜ਼ਗਾਰ ਪੁੱਤ ਕਰ ਦਿੱਤਾ, ਬੇਕਾਰ ਕਰ ਦਿੱਤਾ ਸਾਨੂੰ ਪੁੱਤ। ਸਾਡੇ ਕੋਲ ਤੁਰ ਫਿਰ ਨਹੀਂ ਹੁੰਦਾ, ਫੈਕਟਰੀਆਂ 'ਚ ਅਸੀਂ ਨਹੀਂ ਪੁੱਤ ਕੰਮ ਕਰ ਸਕਦੀਆਂ, ਕਿਤੇ ਜਾ ਸਕਦੇ। ਚਲੋ ਤੇ ਨਹਿਰ ਤੇ ਆਈਦਾ ਸੀ, ਕੰਮ ਕਰਕੇ ਆਪਣਾ ਗੁਜ਼ਾਰਾ ਵਧੀਆ ਚੱਲ ਚੱਲਦਾ ਸੀ ਸਾਡਾ। ਪਰ ਹੁਣ ਸਾਨੂੰ ਪੰਦਰਾਂ ਦਿਨ ਹੋ ਗਏ ਉੱਦੇ ਘਰ ਬੈਠਿਆਂ ਨੂੰ। ਇੱਥੇ ਆਈਦਾ, ਇੱਥੋਂ ਆਣ ਕੇ ਉੱਦੇ ਮੁੜ ਕੇ ਚੱਲ ਜਾਈਦਾ ਆ। ਵੀ ਜਦ ਹੁਣ ਮੂਹਰੇ ਕੰਮ ਤੇ ਸਾਡੀ ਹਾਜ਼ਰੀ ਨਹੀਂ ਲੱਗਦੀ ਤੇ ਫੇਰ ਉਹਨੇ ਕੀ ਅਸੀਂ ਕੀ ਕਰਨਾ ਪੁੱਤ ਇੱਥੇ ਰਹਿ ਕੇ? ਕਹਿੰਦੇ ਉੱਦਾਂ ਕੰਮ ਕਰੀ ਜਾਵੋ, ਉੱਦਾਂ ਕੰਮ ਕਰਕੇ ਸਾਨੂੰ ਕਿਹੜੇ ਪੈਸੇ ਮਿਲਣੇ ਆ? ਤੇ ਉਹੀ ਇੱਥੋਂ ਆਈਦਾ, ਇੱਥੋਂ ਆ ਕੇ ਪੁੱਤ ਮੁੜ ਕੇ ਚੱਲ ਜਾਈਦਾ ਹੈ।
ਹੁਣ ਕੰਮ ਜਦੋਂ ਤੁਹਾਡਾ ਤੁਸੀਂ ਬੇਰੁਜ਼ਗਾਰ ਹੋ ਗਏ, ਤੁਹਾਡਾ ਰੁਜ਼ਗਾਰ ਜਦੋਂ ਖੋਹ ਹੋ ਗਿਆ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਜੀ?
ਗੁਜ਼ਾਰਾ ਪੁੱਤ ਵੀ ਹੁਣ ਕਰਨਾ ਹੀ ਆ। ਹੁਣ ਕੱਲ੍ਹ ਤੋਂ ਸਾਡੇ ਤੋਂ ਕੰਮ ਹੁਣ ਘਰਾਂ ਦੇ ਵਿੱਚ ਵੀ ਨਹੀਂ ਹੁੰਦੇ, ਪਹੂ ਪਾਹੀ ਉਹ ਨਹੀਂ ਰੱਖ ਸਕਦੇ ਹਨਾ।
ਹੂੰ
ਇਸ ਇਸ ਨਰੇਗਾ ਦੇ ਸਿਰ ਤੇ ਅਸੀਂ ਰੋਟੀ ਖਾਂਦੇ ਸੀਗੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਆ ਦੋਲੀ ਕੇ।
ਜੀ, ਤੁਹਾਡਾ ਭੈਣ ਜੀ ਕਿਹੜਾ ਪਿੰਡ ਹੈ? ਤੁਸੀਂ ਕਿਹੜੇ ਪਿੰਡ ਤੋਂ?
ਦੋਲੀ ਕਿਆਂ ਤੋਂ ਸਰ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਦੋਲੀ ਕਿਆਂ ਤੋਂ ਸਰ, ਮੈਂ ਬੇਟੀ ਆ ਇੱਥੇ ਦੀ। ਹਾਂਜੀ।
ਠੀਕ ਹੈ ਜੀ। ਤਾਂ ਬਿਲਕੁਲ ਆਦਮਪੁਰ ਵਿਧਾਨ ਸਭਾ ਹਲਕੇ ਤੋਂ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਵੀ ਇੱਥੇ ਪਹੁੰਚੇ ਨੇ। ਕੋਟਲੀ ਸਾਹਿਬ, ਇਹਨਾਂ ਲੋਕਾਂ ਨੂੰ ਸਰਕਾਰ ਨੇ ਬੇਰੁਜ਼ਗਾਰ ਕਰਤਾ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਟੀਵੀ, lok awaz tv, ਉਹਦਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਲੰਬੇ ਸਮੇਂ ਤੋਂ ਗਰੀਬਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ। ਇੱਥੇ ਆਏ ਹੋ ਅੱਜ ਤੁਸੀਂ, ਤੁਹਾਡਾ ਧੰਨਵਾਦ ਕਰਦਾ। ਇਹ ਏਰੀਏ ਦੇ ਲੋਕ ਜਿਹੜੇ ਆ ਨਰੇਗਾ ਦੇ ਅੰਦਰ ਕੰਮ ਕਰਦੇ ਆ, ਆਦਮਪੁਰ ਹਲਕੇ ਦੇ ਅੰਦਰ ਦੌਲੀ ਕੇ, ਦੂੜੇ, ਨਾਲ ਲੱਗਦੇ ਪਿੰਡ, ਬਿਆਸ ਪਿੰਡ, ਹੋਰ ਜਿੰਨੇ ਵੀ ਪਿੰਡ ਲੱਗਦੇ ਆ। ਲੇਕਿਨ ਇਹਨਾਂ ਮਜ਼ਦੂਰਾਂ ਨੂੰ ਕੰਮ ਤੋਂ ਹਟਾ ਦਿੱਤਾ ਗਿਆ, ਇਹ ਕਹਿ ਕੇ ਵੀ ਸਰਕਾਰ ਦੀ ਚਿੱਠੀ ਆ ਗਈ ਆ ਤੇ ਤੁਸੀਂ ਕੰਮ ਤੇ ਨਹੀਂ ਆਉਣਾ। ਇਹ ਪੰਦਰਾਂ ਦਿਨ ਤੋਂ ਬੇਰੁਜ਼ਗਾਰ ਸਾਡੀਆਂ ਬੀਬੀਆਂ, ਭੈਣਾਂ, ਬਜ਼ੁਰਗ ਜਿਹੜੇ ਆ, ਇਹ ਉਹਨਾਂ ਕੀ ਕਰਦੇ ਸੀ ਤੇ ਉਹਨਾਂ ਕੀ ਖਾਂਦੇ ਸੀ। ਲੇਕਿਨ ਮੈਨੂੰ ਸਮਝ ਨਹੀਂ ਲੱਗੀ ਸਰਕਾਰ ਦੀ ਕਿ ਇਹਨਾਂ ਨੂੰ ਕਿਉਂ ਹਟਾਇਆ ਜਾ ਰਿਹਾ। ਜੇ ਕੋਈ ਵਿਅਕਤੀ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਖਾਂਦਾ, ਤੁਸੀਂ ਉਹਦੇ ਤੋਂ ਵੀ ਉਹਨੂੰ ਜੇ ਵਾਂਝਾ ਕਰ ਰਹੇ ਆ ਤਾਂ ਫਿਰ ਆਪਣੀ ਆਵਾਜ਼ ਦੁਨੀਆ ਦੀ ਕਚਹਿਰੀ ਦੀ ਲੋਕਾਂ ਤੱਕ ਪਹੁੰਚਾਉਣੀ ਬਹੁਤ ਜ਼ਰੂਰੀ ਹੈ। ਇਹਨੂੰ ਤੁਸੀਂ ਪਹੁੰਚਾਉਣ ਵਾਸਤੇ ਆਏ ਹੋ। ਮੇਰੇ ਨਾਲ ਸਾਡੀਆਂ ਭੈਣਾਂ ਨੇ, ਬੀਬੀਆਂ ਨੇ ਮੈਨੂੰ ਫੋਨ ਕੀਤਾ, ਭਾਈਆਂ ਨੇ ਫੋਨ ਕੀਤਾ ਵੀ ਇਹਨਾਂ ਨੂੰ ਕੰਮ ਤੋਂ ਹਟਾਤਾ, ਇਹਨਾਂ ਦੀ ਆ ਕੇ ਗੱਲ ਸੁਣੋ। ਹੁਣ ਜੇ ਆ ਕੇ ਗੱਲ ਨਾ ਸੁਣੀ ਜਾਵੇ ਤਾਂ ਫਿਰ ਕਹਿਣਾ ਕਿ ਕਿਸੇ ਦੀ ਆ ਕੇ ਗੱਲ ਆਵਾਜ਼ ਨਹੀਂ ਚੱਕੀ। ਸੋ ਮੈਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਬਈ ਤੁਸੀਂ ਇਹਨਾਂ ਨੂੰ ਕੰਮ ਤੋਂ ਕਿਉਂ ਹਟਾਇਆ?
ਚਾਰ ਚਾਰ ਦਿਨ ਹਾਜ਼ਰੀਆਂ ਲਵਾ ਕੇ ਪੰਦਰਾਂ ਦਿਨ ਵਿਹਲੇ ਆ। ਇਹ ਬਜ਼ੁਰਗਾਂ ਨੇ ਤੁਹਾਨੂੰ ਦੁੱਖੜਾ ਸੁਣਾਇਆ ਹੋਣਾ ਕਿ ਕਿਸ ਤਰ੍ਹਾਂ ਉਹ ਆਪਣਾ ਰੁਜ਼ਗਾਰ ਚਲਾ ਕੇ ਜਿਹੜਾ ਕੰਮਕਾਰ ਕਰਦੇ ਆ। ਤੇ ਮੈਨੂੰ ਐਕਸੀਅਨ ਸਾਹਿਬ ਕਹਿੰਦੇ ਜੀ ਵੀ ਆਪਾਂ ਇਹ ਬਹਿ ਕੇ ਗੱਲ ਕਰ ਲਾਂਗੇ, ਵੀ ਪੋਲੀਟੀਕਲ ਮਾਮਲਾ, ਵੀ ਤੁਸੀਂ ਗਰੀਬਾਂ ਨੂੰ ਭੇਂਟ ਕਿਉਂ ਰਾਜਨੀਤੀ ਦੇ ਚੜਾ ਰਹੇ ਹੋ? ਜੇ ਤੁਸੀਂ ਇਹਨਾਂ ਨੂੰ ਉਠਾਉਣਾ, ਹੋਰਾਂ ਨੂੰ ਲਾ ਦਿਓ, ਪਰ ਉਹ ਉਹ ਵੀ ਤਾਂ ਗਰੀਬ ਹੀ ਹੋਣਗੇ ਨਾ। ਪਰ ਇਹਨਾਂ ਨੂੰ ਕੇਸ ਕਰਕੇ ਉਠਾਇਆ ਜਾ ਰਿਹਾ, ਇਹਨਾਂ ਨੂੰ ਕੇਸ ਕਰਕੇ ਰੁਜ਼ਗਾਰ ਤੋਂ ਵਾਂਝੇ ਕੀਤੇ ਜਾ ਰਿਹਾ। ਇਹ ਗੱਲ ਦੀ ਮੈਨੂੰ ਸਮਝ ਨਹੀਂ ਆਈ। ਇਸ ਕਰਕੇ ਮੈਂ ਅੱਜ ਇੱਥੇ ਆਇਆ, ਗਰੀਬਾਂ ਦਾ ਦਰਦ ਸੁਣਿਆ ਔਰ ਮੈਨੂੰ ਬਹੁਤ ਬੇਹੱਦ ਅਫਸੋਸ ਹੈ ਕਿ ਸਰਕਾਰ ਨੂੰ ਇਹਨਾਂ ਨੂੰ ਰੁਜ਼ਗਾਰ ਤੋਂ ਨਹੀਂ ਹਟਾਉਣਾ ਚਾਹੀਦਾ। ਇਹਨਾਂ ਨੂੰ ਕੀਤੇ ਕੰਮ ਦੇ ਵੀ ਹਾਲੇ ਤੱਕ ਪੈਸੇ ਨਹੀਂ ਮਿਲੇ। ਆ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਉਹ ਕਹਿੰਦੀਆਂ ਜਿਹੜੇ ਪਿਛਲੇ ਤਿੰਨ ਚਾਰ ਮਹੀਨੇ ਹੋ ਗਏ ਕੰਮ ਕੀਤੇ ਨੂੰ, ਸਾਨੂੰ ਉਹਦੇ ਪੈਸੇ ਵੀ ਨਹੀਂ ਮਿਲੇ, ਤਾਂ ਵੀ ਫਿਰ ਇਹ ਸਰਕਾਰ ਸੁੱਤੀ ਪਈ ਆ। ਜੇ ਤੁਸੀਂ ਤਿੰਨ ਮਹੀਨੇ ਦੇ ਪੈਸੇ ਨਹੀਂ ਦੇਣੇ ਤੇ ਉਹ ਵੀ ਆਪਣਾ ਆਟਾ, ਦਾਲ, ਲੂਣ, ਮਿਰਚਾਂ, ਮਸਾਲਾ ਜਿਹੜਾ ਉਹ ਕਿੱਥੋਂ ਲੈ ਕੇ ਆਉਣਗੇ? ਇਹ ਯਾਰ ਇਹ ਇਹ ਹੋ ਕੀ ਰਿਹਾ? ਮੈਂ ਮੈਂ ਇਸ ਕਰਕੇ ਅੱਜ ਬੜੇ ਦੁਖੀ ਹਿਰਦੇ ਨਾਲ, ਮੈਂ ਕੋਈ ਇਹਨੂੰ ਰਾਜਨੀਤਿਕ ਮਾਮਲਾ ਜਾਂ ਮੈਂ ਕਿਸੇ ਦੇ ਉੱਤੇ ਸਿੱਧੇ ਤੌਰ ਤੇ ਕੋਈ ਦੋਸ਼ ਨਹੀਂ ਲਾਉਂਦਾ, ਪਰ ਮੈਂ ਸਰਕਾਰ ਤੋਂ ਮੰਗ ਕਰਦਾ ਜਿਹੜੇ ਵੀ ਇੱਥੇ ਦੇ ਪ੍ਰਸ਼ਾਸਨਿਕ ਅਧਿਕਾਰੀ ਆ, ਚਾਹੇ ਉਹ ਵੀਡੀਓ ਆ, ਚਾਹੇ ਨਰੇਗਾ ਦੇ ਆਫੀਸਰ ਨੇ, ਚਾਹੇ ਜਿਹੜੇ ਵੀ ਕੋਈ ਆ। ਵੈਸੇ ਤਾਂ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪੰਚਾਇਤੀ ਰਾਜ ਕਮੇਟੀ ਦਾ ਮੈਂਬਰ ਹੈ। ਮੈਂ ਬੁੱਧਵਾਰ ਮੀਟਿੰਗ ਹੋਏਗੀ, ਮੈਂ ਉਹਦੇ ਅੰਦਰ ਇਹ ਮੁੱਦਾ ਰੱਖਾਂਗਾ ਔਰ ਮੈਂ ਇਹਨਾਂ ਕੋਲੋਂ ਐਪਲੀਕੇਸ਼ਨ ਵੀ ਲੈ ਰਿਹਾ ਔਰ ਸਵਾਲ ਪੁੱਛਾਂਗੇ ਵੀਡੀਓ ਨੂੰ ਔਰ ਸਰਕਾਰ ਨੂੰ ਸਵਾਲ ਪੁੱਛਾਂਗੇ ਕਿ ਉੱਥੇ ਆ ਕੇ ਜਵਾਬ ਦਿਓ ਵੀ ਇਹਨਾਂ ਨੂੰ ਆਇਆਂ ਨੂੰ ਤੁਸੀਂ ਕੰਮ ਤੋਂ ਕਿਉਂ ਹਟਾਇਆ।
ਅੱਛਾ, ਇਹਨਾਂ ਨੂੰ ਬੇਰੁਜ਼ਗਾਰ ਕਰਨ ਦਾ ਰੀਜ਼ਨ ਕੀ ਦੱਸਿਆ, ਕਾਰਨ ਕੀ ਦੱਸਿਆ ਗਿਆ ਜਿਸ ਕਾਰਨ ਕਰਕੇ ਇਹਨਾਂ ਦਾ ਰੁਜ਼ਗਾਰ ਹੈ ਜਿਹੜਾ ਖੋਹ ਲਿਆ ਗਿਆ ਜੀ?
ਜਾਣ ਕੇ ਕਿ ਪੋਲੀਟੀਕਲੀ ਇੱਕ ਚਿੱਠੀ ਜੇ ਕੱਢ ਕੇ ਇਹਨਾਂ ਨੂੰ ਹਟਾਉਣਾ ਆ ਤੇ ਦੂਜਿਆਂ ਨੂੰ ਲਾਉਣਾ ਆ, ਗੱਲ ਤਾਂ ਇੰਨੀ ਆ ਵਿੱਚੋਂ। ਹੋਰ
ਮਤਲਬ ਹੁਣ ਜਿਹੜੇ ਕਿਰਤੀ ਕਾਮਿਆਂ ਤੇ ਵੀ ਰਾਜਨੀਤੀ ਹੋ ਰਹੀ ਹੈ ਜੀ।
ਇਹ ਹੋ ਰਿਹਾ ਪਿੰਡਾਂ ਦੇ ਵਿੱਚ। ਹੁਣ ਕੀ ਹੋ ਰਿਹਾ, ਜਿਹੜਾ ਕਿਤੇ ਸਰਪੰਚ ਬਣ ਗਿਆ ਉਹ ਕਹਿੰਦਾ ਜੀ ਆਪਣੀ ਮੇਰੇ ਜਿਹੜੇ ਬੰਦੇ ਲੱਗਣ ਤੇ ਇਹ ਨਾ ਲੱਗਣ। ਜਿਹੜਾ ਕੋਈ ਹਾਜ਼ਰੀਆਂ ਲਾਉਂਦਾ ਉਹ ਕਹਿੰਦੇ ਉਹ ਨਾ ਕੋਈ ਲੱਗੇ। ਸੋ ਇਹ ਇਦਾਂ ਦਾ ਜਿਹੜਾ ਡੰਬਰ ਕੀਤਾ ਜਾ ਰਿਹਾ, ਮੈਂ ਇਹਦੇ ਕੋਈ ਜ਼ਿਆਦਾ ਕਮੈਂਟਸ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਗਰੀਬਾਂ ਨੂੰ ਰੁਜ਼ਗਾਰ ਦਿਓ, ਇਹਨਾਂ ਮਜ਼ਦੂਰਾਂ ਨੂੰ ਕੰਮ ਕਰਨ ਦਿਓ ਤਾਂ ਕਿ ਆਪਣੀ ਕਿਰਤ ਕਮਾਈ ਕਰਕੇ ਰੋਟੀ ਜਿਹੜੀ ਆ ਖਾ ਸਕਣ। ਬੀਬੀਆਂ ਰੋ ਰੋ ਕੇ ਮੈਨੂੰ ਆਪਣਾ ਦਰਦ ਦੱਸ ਰਹੀਆਂ ਸੀ। ਸੋ ਮੈਂ ਮੇਰੇ ਕੋਲ ਵੀ ਇਹ ਬਰਦਾਸ਼ਤ ਤੋਂ ਬਾਹਰ ਆ। ਮੈਂ ਮੰਗ ਕਰਦਾ ਕਿ ਆਉਂਦੇ ਦੋ ਚਾਰ ਦਿਨ ਦੇ ਅੰਦਰ ਅੰਦਰ ਇਹਨਾਂ ਨੂੰ ਰੁਜ਼ਗਾਰ ਤੇ ਰੱਖੋ, ਨਹੀਂ ਤਾਂ ਫਿਰ ਮੈਂ ਵੀਡੀਓ ਦਫ਼ਤਰ ਜਾ ਕੇ ਘੇਰੂੰਗਾ, ਤਾਂ ਫਿਰ ਉੱਥੋਂ ਉੱਠੂਗਾ ਨਹੀਂ ਓਨਾ ਚਿਰ ਜਿੰਨਾ ਚਿਰ ਫਿਰ ਇਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਨਹੀਂ ਮਖੌਲ ਕੀ ਬਣਾ ਰੱਖਿਆ ਯਾਰ, ਜੇ ਗਰੀਬਾਂ ਨਾਲ ਤੁਸੀਂ ਇਹ ਕਰਨੀ ਹੈ ਤੇ ਦੂਜੇ ਬੰਦੇ ਵਿਚਾਰੇ ਤਾਂ ਤੁਹਾਡੇ ਮੂਹਰੇ ਗੱਲ ਹੀ ਕੱਖ ਨਹੀਂ ਹੋਊਗੇ ਜੇ ਤੁਸੀਂ ਮਜ਼ਦੂਰਾਂ ਨਾਲ ਧੱਕਾ ਕਰ ਰਹੇ ਹੋ।
ਅੱਛਾ, ਜਿਸ ਤਰੀਕੇ ਦੇ ਨਾਲ ਇਹਨਾਂ ਕਿਰਤੀ ਕਾਮਿਆਂ ਨੂੰ ਬੇਰੁਜ਼ਗਾਰ ਕੀਤਾ ਗਿਆ, ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਨਹੀਂ ਹੋਊਗਾ ਇਹ ਮਾਮਲਾ ਜੀ?
ਮੈਂ ਲਿਆ ਤਾਂ ਹੀ ਤਾਂ ਅੱਜ ਲੋਕ ਆਵਾਜ਼ ਟੀਵੀ ਨੂੰ ਇੱਥੇ ਬੁਲਾਇਆ Lok Awaz Tv ਨੂੰ ਭਗਵੰਤ ਮਾਨ ਜੀ ਵੀ ਦੇਖਦੇ ਆ, ਲੋਕ ਆਵਾਜ਼ ਟੀਵੀ ਨੂੰ ਸਰਕਾਰ ਵੀ ਦੇਖਦੀ ਹੈ। ਬਾਕੀ ਤਾਂ ਐਵੇਂ ਚੱਲ ਚੁੱਲ ਜਾਂਦਾ ਆ, ਉਹਨੂੰ ਉਹਨੂੰ ਉਹ ਕਰ ਲੈਂਦੇ ਆ, ਮੀਡੀਆ ਸਾਰਾ ਕਬਜ਼ਾ ਕੀਤਾ ਆ ਉਹਨਾਂ ਨੇ। ਤੇ ਇਸੇ ਕਰਕੇ ਤਾਂ ਤੁਹਾਨੂੰ ਬੁਲਾਇਆ ਵੀ ਉਹਨਾਂ ਤੱਕ ਆਵਾਜ਼ ਜਿਹੜੀ ਆ ਜਾਣੀ ਹੈ। ਸੋ ਮੈਂ ਤਾਂ ਆਪਣੀ ਆਵਾਜ਼ ਤੁਹਾਡੇ ਰਾਹੀਂ ਸਰਕਾਰ ਤੱਕ ਪਹੁੰਚਾਉਣ ਦੇ ਲਈ ਇੱਥੇ ਆਇਆ ਔਰ ਇਹਨਾਂ ਦੀ ਗਰੀਬਾਂ ਦੀ ਗੱਲ ਸੁਣੀ ਹੈ। ਤੁਸੀਂ ਇਹਨਾਂ ਦੀ ਜ਼ਬਾਨੀ ਦਰਦ ਇਹਨਾਂ ਦਾ ਸੁਣੋ, ਇਹਨਾਂ ਦੇ ਹੰਝੂ ਦੇਖੇ ਨਹੀਂ ਜਾ ਰਹੇ। ਜਿਹਦੇ ਜੇ ਜੇ ਬਜ਼ੁਰਗ ਭੈਣ, ਵਿਧਵਾ ਭੈਣ ਜਿਹੜੀ ਉਹ ਰੋਵੇ ਮੇਰੇ ਸਾਹਮਣੇ, ਤੇ ਫਿਰ ਮੈਂ ਯਾਰ ਚੁੱਪ ਕਰਕੇ ਬਹਿ ਜਾਵਾਂ? ਮੈਂ ਤਾਂ ਫਿਰ ਲੜੂੰਗਾ ਗਰੀਬਾਂ ਦੇ ਲਈ, ਜੋ ਮਰਜ਼ੀ ਮੈਨੂੰ ਕਰਨਾ ਪਵੇ, ਇਹਨਾਂ ਨੂੰ ਕੰਮ ਤੇ ਲਵਾ ਕੇ ਹਟੂੰਗਾ, ਚਾਹੇ ਜੋ ਮਰਜ਼ੀ ਹੋ ਜਾਵੇ। ਨਹੀਂ ਤਾਂ ਮੈਂ ਦੋ ਚਾਰ ਦਿਨ ਵਿਹਲਾ ਹੋ ਜਾਣਾ। ਮੈਂ ਹੁਣ ਹਲਕੇ ਦੇ ਪ੍ਰੋਗਰਾਮ ਰੱਖੇ ਹੋਏ ਆ, ਤਾਂ ਮੈਂ ਵੀਡੀਓ ਦਫ਼ਤਰ 'ਚ ਬਹਿ ਜਾਣਾ ਦਰੀ ਵਿਛਾ ਕੇ, ਉਹਨਾਂ ਦਿਨ ਉੱਥੇ ਬੈਠੂੰਗਾ ਫੇ ਜਿੰਨਾ ਚਿਰ ਇਹਨਾਂ ਭੈਣਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਨਹੀਂ ਤਾਂ ਫੇਰ ਸਰਕਾਰ ਨੂੰ ਪੜ੍ਹਨੇ ਵੀ ਪਾ ਦਿਆਂਗੇ, ਰਾਹੋ ਰਾਹ ਵੀ ਭਜਾ ਦਿਆਂਗੇ।
ਅੱਛਾ ਕੋਟਲੀ ਸਾਹਿਬ, ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਹੋਣ ਦੇ ਨਾਤੇ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਬੇਰੁਜ਼ਗਾਰ ਕੀਤਾ ਗਿਆ, ਇਹਨਾਂ ਦੀ ਮੰਗ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੂੰ ਕੀ ਕਹੋਗੇ?
ਮੈਂ ਤਾਂ ਉਹਨਾਂ ਨੂੰ ਕਹਿਣਾ ਕਿ ਇਹਦੀ ਇਨਕੁਆਇਰੀ ਕਰਾਓ, ਇਹਨਾਂ ਨੂੰ ਕਿਉਂ ਕੰਮ ਤੋਂ ਉਠਾਇਆ, ਗਰੀਬਾਂ ਨੂੰ ਤੁਸੀਂ ਧੱਕਾ ਕਿਉਂ ਦੇ ਰਹੇ ਆ, ਇਹਦੀ ਇਨਕੁਆਇਰੀ ਕਰਾਓ, ਵੀਡੀਓ ਦੀ ਇਨਕੁਆਇਰੀ ਕਰੋ, ਡੀਡੀਪੀਓ ਦੀ ਇਨਕੁਆਇਰੀ ਕਰੋ, ਜਿਹੜੇ ਵੀ ਇਹਨਾਂ ਦੇ ਉੱਪਰਲੇ ਅਫਸਰ ਆ ਨਰੇਗਾ ਦੇ। ਮੈਂ ਡਾਇਰੈਕਟਰ ਸਾਹਿਬ ਨਾਲ ਵੀ ਗੱਲ ਕਰਾਂਗਾ, ਬੁੱਧਵਾਰ ਨੂੰ ਮੀਟਿੰਗ ਆ, ਵੀ ਇਹ ਜਿਹੜੇ ਵੀ ਵਿਅਕਤੀਆਂ ਨੇ ਇਹਨਾਂ ਨੂੰ ਕੰਮ ਤੋਂ ਹਟਾਇਆ, ਜਿਹੜੇ ਵੀ ਵਿਅਕਤੀਆਂ ਨੇ ਜਾਣਬੁੱਝ ਕੇ ਇਹਨਾਂ ਦੇ ਨਾਲ ਧੱਕਾ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਕਰੋ ਤੇ ਗਰੀਬਾਂ ਨੂੰ ਰੁਜ਼ਗਾਰ ਦਿਓ। ਮੈਂ ਤਾਂ ਭਗਵੰਤ ਮਾਨ ਜੀ ਤੋਂ ਇਹੀ ਮੰਗ ਕਰਦਾ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ। ਇਹ ਮਾਤਾ ਜੀ, ਤੁਸੀਂ ਹੁਣ ਗੁਜ਼ਾਰਾ ਕਿਵੇਂ ਕਰ ਰਹੇ ਹੋ? ਜਿਸ ਤਰੀਕੇ ਦੇ ਨਾਲ ਮੈਂ ਪਹਿਲਾਂ ਵੀ ਪੁੱਛਿਆ, ਹੁਣ ਜਿਹੜਾ ਰੁਜ਼ਗਾਰ ਤੋਂ ਤਾਂ ਤੁਹਾਨੂੰ ਪੈਸਾ ਆਉਂਦਾ ਸੀਗਾ, ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਜੀ?
ਏਦਾਂ ਹੀ ਆ, ਜਿਹੜਾ ਉਹ ਪੰਜ ਕਿੱਲੋ ਦਾਣੇ ਨਹੀਂ ਦਿੰਦਾ, ਉਹ ਖਾਈ ਜਾਈਦੇ ਆ, ਉਹ ਤੈਨੂੰ ਪਤਾ ਹੀ ਆ।
ਚਾਰ ਨਾਲ
ਚਾਰ ਨਾਲ ਟਾਈਮ ਦਾ ਕਿਸੇ ਦਾ ਨਾ ਢਿੱਡ ਭਰਨਾ, ਕਿਹੜਾ ਤੇ ਦੇਖਣਾ ਕਿਸੇ ਨੇ ਬਾਹਰ, ਬਾਹਰ ਦਾ ਕਿਸੇ ਨੂੰ ਦੱਸਣਾ ਹੀ ਨਹੀਂ ਵੀ ਕੀ ਖਾ ਲਿਆ ਤੇ ਕੀ ਨਹੀਂ। ਟਾਈਮ ਤਾਂ ਲੰਘਾਉਣਾ ਹੀ ਆ।
ਮਨ ਦੁਖੀ ਹੁੰਦਾ ਜਦੋਂ ਰੁਜ਼ਗਾਰ ਖੋਹ ਲਿਆ ਜਾਂਦਾ ਜੀ?
ਦੁਖੀ ਹੈ, ਇਹਦੇ ਨਾਲ ਦਾ ਕਿਹੜਾ ਕੰਮ ਗੱਲ, ਇਹ ਬੜਾ ਮਨ ਦੁਖੀ ਹੈ, ਬਹੁਤੇ ਦੁਖੀ ਆ। ਜਾਂ ਕਿਸੇ ਪਾਸੋਂ ਕੋਈ ਸਹਾਰਾ ਨਹੀਂ ਹੈਗਾ, ਮੈਂ ਮਨ ਦੁਖੀ ਹੋਣਾ ਹੀ ਆ। ਮਨ ਅੰਦਰੋਂ ਰੋਂਦਾ ਤੇ ਦੁਖੀ ਤਾਂ ਬਾਹਰੋਂ ਤਾਂ ਦੀਦਾ ਹੀ ਆ। ਕੀ ਦੱਸਣਾ ਤਾਂ ਕੀ ਆਪਣਾ ਢਿੱਡ ਫੁੱਲ ਤਾਂ ਕੀ ਦੱਸੇ ਕਿਸੇ, ਬਹੁਤ ਦੁਖੀ ਆ।
ਚਲੋ ਇੱਕ ਦੂਜੇ ਦੇ ਆਸਰੇ ਪਾਸਰੇ ਕਰ ਲਈਦਾ ਆ,
ਆਸਰੇ ਪਾਸਰੇ ਟਾਈਮ ਪਾਸ ਹੋਈ ਜਾਂਦਾ ਸੀ, ਹੁਣ ਇਦਾਂ ਹੀ ਆ।
ਘਰੀ ਵੀ ਬੈਠੋ ਮਨ
ਕੀ ਦੱਸਣਾ
ਜਿਹੜੇ ਮਾਤਾ ਜੀ ਦੇ ਅੱਖਾਂ ਦੇ ਵਿੱਚ ਹੰਝੂ ਨੇ, ਬਹੁਤ ਕੁਝ ਬਿਆਨ ਕਰ ਰਹੇ ਨੇ, ਕਿਉਂਕਿ ਜਦੋਂ ਘਰ ਦੇ ਵਿੱਚ ਖਾਣ ਨੂੰ ਰੋਟੀ ਨਾ ਹੋਵੇ ਜਾਂ ਘਰ ਦੇ ਵਿੱਚ ਖਾਣ ਨੂੰ ਸਮਾਨ ਨਾ ਹੋਵੇ, ਤਾਂ ਇਹ ਜਿਹੜੇ ਅਥਰੂ ਨੇ ਬਹੁਤ ਕੁਝ ਬਿਆਨ ਕਰਦੇ ਨੇ, ਕਿਉਂਕਿ ਇਹਨਾਂ ਦਾ ਰੁਜ਼ਗਾਰ ਹੈ ਜਿਹੜਾ ਉਹ ਸਰਕਾਰ ਵੱਲੋਂ ਖੋਹ ਲਿਆ ਗਿਆ ਹੈ। ਕਿਰਤੀ ਕੰਮ ਇਹਨੇ ਨਰੇਗਾ ਦੇ ਵਿੱਚ ਕੰਮ ਕਰ ਰਹੇ ਸੀਗੇ, ਇੱਕਦਮ ਇੱਕ ਚਿੱਠੀ ਆਉਂਦੀ ਹੈ, ਇਹਨਾਂ ਨੂੰ ਬੇਰੁਜ਼ਗਾਰ ਕਰ ਦਿੱਤਾ ਜਾਂਦਾ ਹੈ। ਮਾਤਾ ਜੀ, ਤੁਹਾਡੇ ਹੰਝੂ ਨੇ ਜਿਹੜੇ, ਇਹ ਕੀ ਕਹਿ ਰਹੇ ਨੇ ਜੀ?
ਕੰਮ ਦਿੱਤਾ ਜਾਵੇ,
ਕੰਮ ਦਿੱਤਾ ਜਾਵੇ ਸਾਨੂੰ, ਕੰਮ ਦੇ ਦਿਓ ਬਸ, ਸਾਨੂੰ ਕੰਮ ਦੇ
ਆਪ ਜਿਹੜੇ ਚਾਰ ਸਾਹ ਚਾਹੇ ਸੌਖੇ।
ਇਹ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ
ਸਾਲ ਜੀਣਾ ਆ, ਚੱਜ ਨਾਲ ਜੀ ਲਈਏ, ਕਿਸੇ ਦੇ ਅੱਧੀ ਹੋ ਕੇ ਨਾ ਜੀਏ। ਜੇ ਉਹਨਾਂ ਲਿਜਾਣਾ ਹੀ ਆ ਤਾਂ ਲੈ ਹੀ ਜਾਵੇ।
ਸਿੱਧਾ ਹੀ ਕਰ ਰੱਬ ਦੀ ਆ, ਉਹ ਲੈ ਜਾਣਾ ਉਹ ਲੈ ਜਾਵੇ, ਸਾਨੂੰ ਏਦਾਂ ਨਾ ਕਿਸੇ ਦੇ ਅੱਧੀ ਕਰਕੇ ਨਾ
ਤੜਪਾ ਤੜਪਾ ਕੇ ਨਾ ਲਿਜਾਵੇ।
ਇਹ ਮਾਤਾ ਜੀ ਇੱਕ ਇੱਕ ਕਰਕੇ ਬੋਲੇ।
ਤੜਪਾ ਕੇ।
ਬਿਲਕੁਲ, ਇਹ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ ਦੇ ਨੇ ਭਗਵੰਤ ਮਾਨ ਸਾਹਿਬ, ਉਹ ਕਹਿੰਦੇ ਅਸੀਂ ਤਾਂ ਪੰਜਾਬ ਦੇ ਵਿੱਚ ਕਿਸੇ ਨੂੰ ਬੇਰੁਜ਼ਗਾਰ ਰਹਿਣ ਹੀ ਨਹੀਂ ਦੇਣਾ, ਫਿਰ ਉਸ ਬਿਆਨ ਬਾਰੇ ਕੀ ਖਿਆਲ ਤੁਹਾਡਾ?
ਉਹ ਤਾਂ ਦੂਰੇ ਗੱਲਾਂ ਕਰਦਾ, ਸਾਡੇ ਕੋਲ ਆ ਕੇ ਪੁੱਛੇ ਸਾਨੂੰ, ਦੁੱਖ ਤਾਂ ਸਾਡੇ ਅੰਦਰ ਹੀ ਆ, ਸਾਨੂੰ ਪੁੱਛੇ ਤਾਂ ਸਹੀ ਆ ਕਿ ਫੇਰ ਹੀ ਦੱਸੀਏ ਉਹਨੂੰ ਕੀ ਦੱਸੀਏ।
ਹੂੰ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਜੀ?
ਬੰਦਾ ਹੈ ਨੀ ਗਾ, ਉਹ ਤਾਂ ਨਿੱਕੇ ਨਿੱਕੇ ਨਿਆਣੇ ਪਾਲੇ ਆ, ਨਿੱਕੇ ਨਿੱਕੇ ਸੀਗੇ, ਉਹ ਤਾਂ ਨਹੀਂ ਪਤਾ ਮੈਂ ਨਸ਼ਿਆਂ ਦੇ ਲੱਗ ਕੇ ਆਪਣੇ ਭੈਣਾਂ ਹੀ ਮਾਂ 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 ਹੁਣ ਕੱਲੀ ਕਿਤੇ ਕੁੜੀਆਂ ਤੋਂ ਵਿਆਹਤੀਆਂ ਸੀਗੀਆਂ, ਉਹ ਵੀ ਘਰ ਕਿੱਦਾਂ ਵਿਆਹੀਆਂ ਤੇ ਕਿੱਦਾਂ ਨਹੀਂ। ਭਰਾਵਾ ਬੜੇ ਦੁਖੀ ਆ, ਬਹੁਤ ਔਖੀ ਜ਼ਿੰਦਗੀ, ਐਸੀ ਜ਼ਿੰਦਗੀ ਨਾਲ ਕਿਤੇ ਮੌਤ ਆ ਜਾਵੇ ਨਾ ਹੱਸ ਕੇ ਝੱਲ ਲਈਏ। ਕੀ ਕਰਨਾ।
ਇਹ ਬਿਲਕੁਲ ਦੋਸਤੋ, ਇਹ ਵਿਧਵਾ ਇੱਕ ਮਾਂ ਦੇ ਹੰਝੂ ਨੇ। ਇਹਨਾਂ ਦੇ ਸਿਰ ਤੇ ਜਿਹੜੇ ਇਹਨਾਂ ਦੇ ਹਸਬੈਂਡ ਵੀ ਨਹੀਂ ਹੈਗੇ, ਜਿਹੜੇ ਬੱਚੇ ਨੇ ਬੜੀਆਂ ਮੁਸ਼ੱਕਤਾਂ ਦੇ ਨਾਲ ਇਹਨਾਂ ਨੇ ਪਾਲੇ ਨੇ, ਪਰ ਅੱਜ ਜਿਹੜਾ ਕੀ ਹੈ, ਅੱਜ ਸਰਕਾਰ ਵੱਲੋਂ ਇਹਨਾਂ ਦਾ ਰੁਜ਼ਗਾਰ ਖੋਹ ਲਿਆ ਗਿਆ ਹੈ। ਤਾਂ ਇਹਨਾਂ ਦੇ ਜਿਹੜੇ ਜਿਹੜੇ ਹੰਝੂ ਨੇ ਬਹੁਤ ਕੁਝ ਬਿਆਨ ਕਰ ਰਹੇ ਨੇ। ਹੋਰ ਵੀ ਇੱਥੇ ਮਾਤਾਵਾਂ ਨੇ। ਮਾਤਾ ਜੀ, ਤੁਸੀਂ ਵੀ ਵਿਧਵਾ ਹੋ ਜੀ?
ਵਿਧਵਾ ਹੈ, ਵਿਧਵਾ ਪੁੱਤ।
ਜੀ।
ਬਹੁਤ ਗੁਜ਼ਾਰਾ ਔਖਾ ਹੁਣ ਚੱਲਦਾ ਆ। ਛੋਟੇ ਛੋਟੇ ਬੱਚੇ ਸੀਗੇ, ਜਦੋਂ ਉਹਨਾਂ ਦਾ ਪਿਓ ਛੱਡ ਕੇ ਮੁੱਕ ਗਿਆ ਸੀਗਾ, ਉਹਨਾਂ ਨੂੰ ਪਾਲਿਆ ਪਲੋਸਿਆ, ਹੁਣ ਵਿਆਹ ਹੀ ਮੰਗੇ ਆ, ਉਹ ਆਪੋ ਆਪਣੇ ਘਰੀ ਆ, ਸਾਡੇ ਵੱਲ ਕਿਹਨੇ ਦੇਖਣਾ ਪੁੱਤ।
ਜਦੋਂ ਰੁਜ਼ਗਾਰ ਖੋਹ ਲਿਆ ਫਿਰ ਇਹ ਜ਼ਿਹਨ 'ਚ ਖਿਆਲ ਕੀ ਆਇਆ ਜੀ?
ਫਿਰ ਰਹਿਣ ਦੇ ਵਿੱਚ ਹੁਣ ਖਿਆਲ ਟਾਈਮ ਪੂਰੇ ਤਾਂ ਪੁੱਤ ਕਰਨਾ ਹੀ ਆ, ਕਿੱਥੇ ਚੱਲ ਜਾਣਾ, ਚਾਹੇ ਹੁਣ ਹੱਸ ਕੇ ਕਰ ਲਈਏ ਚਾਹੇ ਰੋ ਕੇ ਕਰ ਲਈਏ, ਵਕਤ ਪੂਰੇ ਤਾਂ ਕਰਨੇ ਹੀ ਆ।
ਹੂੰ
ਹੁਣ ਮਤਲਬ ਆਪਾਂ ਆਏ ਜੇ ਹੁਣ ਕਹੀਏ ਫੈਕਟਰੀਆਂ ਆਪਣੇ ਚੱਲਦੀਆਂ ਪਿੰਡਾਂ ਦੇ ਵਿੱਚ, ਕੰਮ ਚੱਲਦੇ ਆ ਸ਼ਹਿਰਾਂ ਦੇ ਵਿੱਚ, ਹੁਣ ਸਾਡੇ ਕੋਲ ਉੱਥੇ ਤੇ ਕੋਈ ਨਹੀਂ ਜਾ ਪਹੁੰਚ ਹੋ ਸਕਦਾ।
ਇਹ ਤੁਸੀਂ ਮੁੱਖ ਮੰਤਰੀ ਸਾਹਿਬ ਦਾ ਭਾਸ਼ਣ ਸੁਣਦੇ ਹੁੰਦੇ ਹੋ, ਉਹ ਕਹਿੰਦੇ ਵੀ ਭਾਈ ਅਸੀਂ ਤਾਂ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰ ਨਹੀਂ ਰਹਿਣ ਦੇਣਾ, ਤੁਹਾਨੂੰ ਹੁਣ ਬੇਰੁਜ਼ਗਾਰ ਕਰ ਰਹੇ ਹੋ।
ਬੇਰੁਜ਼ਗਾਰ ਅਸੀਂ ਤਾਂ ਭੁੱਖੇ ਮਰਨ ਰਹੇ ਹਾਂ।
ਹੂੰ
ਉਹ ਤਾਂ ਦੂਰੋਂ ਹੀ ਸੁਣਦਾ। ਹੁਣ ਜਿੱਦਾਂ ਸਾਡੇ ਕੋਲ ਕੋਟਲੀ ਸਾਹਿਬ ਆਏ ਆ, ਸਾਡਾ ਦੁੱਖ ਸੁਣਿਆ, ਉਹ ਵੀ ਆ ਕੇ ਸੁਣੇ ਸਾਡੇ, ਤਾਂ ਫਿਰ ਉਹਨੂੰ ਵੀ ਦੱਸ ਗਏ ਅਸੀਂ। ਉਹ ਕਿਉਂ ਨਹੀਂ ਆਉਂਦਾ? ਉਹ ਦੂਰ ਬੈਠਾ ਹੀ ਗੱਲਾਂ ਕਰਦਾ, ਮੈਂ ਰੁਜ਼ਗਾਰ ਨਹੀਂ ਛੱਡਦਾ, ਮੈਂ ਇੱਦਾਂ ਨਹੀਂ ਕਰਦਾ, ਇੱਦਾਂ ਨਹੀਂ ਕਰਦਾ। ਹੁਣ ਅਸੀਂ ਆਪਣੇ ਪੁੱਤ ਟਾਈਮ ਪੂਰੇ ਤਾਂ ਕਰਨੇ ਹੀ ਆ। ਹਾਂ, ਟਾਈਮ ਪੂਰੇ ਪੁੱਤ ਕਰਦੇ ਆ, ਆਪਣੇ ਵਕਤ ਪੂਰੇ ਆ। ਹੁਣ ਕੰਮ ਹੋਰ ਪਿੰਡਾਂ ਦੇ ਵਿੱਚ ਕੋਈ ਕੰਮ ਸਾਡੇ ਹੈ ਨਹੀਂਗਾ, ਫੈਕਟਰੀਆਂ ਸਾਡੇ ਦੂਰ ਪੈਂਦੀਆਂ ਆ, ਸਾਡੇ ਕੋਲ ਪੈਦਲ ਤੁਰ ਕੇ ਜਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਭੈਣ ਜੀ, ਤੁਹਾਡਾ ਮਨ ਕਿੰਨਾ ਕੁ ਦੁਖੀ ਹੁੰਦਾ ਹੈ ਜਦੋਂ ਤੁਹਾਡਾ ਰੁਜ਼ਗਾਰ ਖੋਇਆ ਗਿਆ ਜੀ?
ਬਹੁਤ ਜ਼ਿਆਦਾ ਦੁਖੀ ਹੈ ਸਰ, ਮਨ ਤਾਂ ਬਹੁਤ ਜ਼ਿਆਦਾ ਦੁਖੀ ਹੈ। ਹੁਣ ਘਰ ਬੈਠੇ ਆ, ਸਾਡੀ ਮਾਂ ਵੀ ਹੈ ਨਹੀਂ, ਸਾਡਾ ਪੇ ਵੀ ਹੈ ਨਹੀਂਗਾ, ਸਾਡਾ ਭੈਣ ਭਰਾ ਹੀ ਆ ਅਸੀਂ ਦੋਨੇ, ਕਰਕੇ ਉਹੀ ਖਾਂਦੇ ਆ, ਉਹੀ ਕਰਨਾ, ਉਹੀ ਖਾਣਾ। ਸਰ ਜੀ ਅਸੀਂ ਹੁਣ ਕਿੱਥੇ ਜਾਈਏ ਸਰ? ਮੰਗਣ ਲੱਗ ਗਏ ਆ ਅਸੀਂ ਤਾਂ ਇਸ ਟਾਈਮ। ਸਾਡੇ ਹਾਲਤ ਇਦਾਂ ਦੀ ਹੋ ਗਈ ਕਿ ਮੰਗਣਾ ਸ਼ੁਰੂ ਕਰਤਾ ਅਸੀਂ ਸਰ ਜੀ, ਇਦਾਂ ਦੇ ਹਾਲਾਤ ਹੋਏ ਉਹ ਪਏ ਆ।
ਹੂੰ ਤੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਜਿਹੜੇ ਕਿਰਤੀ ਕਾਮੇ ਨੇ, ਜਿਹੜੇ ਕਿਰਤੀ ਕਾਮੇ ਨੇ ਉਹ ਵੀ ਮੰਗਤੇ ਬਣ ਗਏ ਜੀ।
ਸਰ ਸਾਡੀ ਆ ਕੇ ਸੁਣੋ ਸਹੀ ਸਰ ਜੀ, ਸਾਡੀ ਸੁਣਨ ਸਹੀ ਆ ਕੇ, ਇੱਥੇ ਆ ਕੇ ਸਾਡੀ ਕੋਈ ਸੁਣੀ ਤਾਂ ਫੇਰ ਹੀ ਆ, ਸਾਡੀ ਕੋਈ ਸੁਣੀ ਨਹੀਂ ਆ ਕੇ। ਗਰੀਬਾਂ ਦੀ ਸੁਣਨਗੇ ਤਾਂ ਫੇਰ ਹੀ ਪਤਾ ਲੱਗਦਾ ਉਹਨਾਂ ਨੂੰ, ਪਤਾ ਲੱਗੂ ਕਿੰਨੇ ਗਰੀਬ ਦੁਖੀ ਆ। ਉਹਨਾਂ ਦੇ ਕਹਿਣ ਨੂੰ ਥੋੜੀ ਸਰ ਜੀ ਕਰਨਾ ਇਦਾਂ।
ਤੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਅਸੀਂ ਪੰਜਾਬ 'ਚ ਬੇਰੁਜ਼ਗਾਰੀ ਨਹੀਂ ਰਹਿਣ ਦੇਣੀ।
ਸਰ ਸਾਡੇ ਕੋਲ ਆਉਣਗੇ ਤਾਂ ਫੇਰ ਹੀ ਦੱਸਾਂਗੇ ਅਸੀਂ, ਸਾਡੇ ਕੋਲ ਆਏ ਨਹੀਂ ਕਦੀ। ਸਾਡੇ ਕੋਲ ਆਉਣਗੇ ਫੇਰ ਅਸੀਂ ਦੱਸਾਂਗੇ ਵੀ ਸਰ ਅਸੀਂ ਇੰਨਾ ਸਾਡੇ ਕੋਲ ਆ ਕੰਮ, ਸਾਨੂੰ ਕੰਮ ਬੰਦ ਕਰਤਾ, ਸਾਡਾ ਇੱਦਾਂ ਹੋਈ, ਸਾਡਾ ਸਾਡੇ ਦਿਲ ਦੀ ਜੋ ਵੀ ਗੱਲ ਆ ਉਹ ਸਾਨੂੰ ਦੱਸਾਂਗੇ ਸਾਰੀ ਅਸੀਂ ਸਰ।
ਅਸੀਂ ਗਰੀਬ ਲੋਕ ਕਿੱਥੇ ਜਾਈਏ ਸਰ? ਸਾਨੂੰ ਰੁਜ਼ਗਾਰ ਦੇ ਨਾਲ ਅਸੀਂ ਇਹ- ਇਹੀ ਖਾਣਾ, ਇਹੀ ਖਾਣਾ ਸਰ, ਹੋਰ ਅਸੀਂ ਕਿ- ਕਿੱਥੇ ਜਾਣਾ ਸਰ?
ਜਦੋਂ ਇੱਕਦਮ ਤੁਹਾਡਾ ਕਿਰਤੀ ਕਾਮਿਆਂ ਦਾ ਰੁਜ਼ਗਾਰ ਖੋਇਆ ਗਿਆ, ਉਦੋਂ ਜ਼ਿਹਨ 'ਚ ਖਿਆਲ ਕੀ ਆਇਆ?
ਹਾਂਜੀ ਸਰ,
ਪਹਿਲਾ ਖਿਆਲ ਕੀ ਆਇਆ ਸੀ?
ਖਿਆਲ ਸਰ, ਸਾਡਾ ਗੁਜ਼ਾਰਾ ਕਿੱਦਾਂ ਹੋਊਗਾ? ਅਸੀਂ ਇੱਥੋਂ ਹੀ ਕਰਦੇ ਸੀ, ਇੱਥੋਂ ਹੀ ਖਾਂਦੇ ਸੀ ਸਰ ਜੀ, ਗੁਜ਼ਾਰਾ ਕਿੱਦਾਂ ਹੋਊਗਾ ਸਾਡਾ? ਜਦੋਂ ਸਾਨੂੰ ਸਵੇਰ ਨੂੰ ਆ ਕੇ ਇੱਥੋਂ ਆਇਆਂ ਨੂੰ ਕੰਮ ਤੋਂ ਮੋੜਿਆ ਵਾਪਸ, ਕਹਿੰਦੇ ਹਾਜ਼ਰੀ ਨਹੀਂ ਲੱਗਣੀ, ਕੰਮ ਤੋਂ ਘਰ ਨੂੰ ਵਾਪਸ ਚਲ ਜਾਓ। ਸਰ ਜੀ, ਦਿਲ ਤਾਂ ਦੁਖੀ ਹੁੰਦਾ ਹੀ ਆ ਸਰ, ਦਿਲ ਬਹੁਤ ਜ਼ਿਆਦਾ ਦੁਖੀ ਹੋ ਸਰ। ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਸਾਡਾ ਕੰਮ ਚਲਾਇਆ ਜਾਵੇ।
ਠੀਕ ਹੈ ਜੀ। ਤੁਹਾਡਾ ਮਨ ਕਿੰਨਾ ਕੁ ਦੁਖੀ ਹੋਇਆ ਸੀਗਾ ਜੀ ਜਦੋਂ ਤੁਹਾਡਾ ਰੁਜ਼ਗਾਰ ਖੋਲਿਆ ਗਿਆ ਜੀ?
ਮਨ ਤਾਂ ਜੀ ਦੁਖੀ ਆ ਫੇ ਹੁਣ ਜਦੋਂ ਅਸੀਂ ਘਰ ਜਾ ਕੇ ਬਹਿ ਗਏ ਆ ਤੇ ਇਹਦੇ ਕਰਕੇ ਫੇ ਇਦੂ ਵੱਡੇ ਵੱਡਾ ਦੁੱਖ ਹੋਰ ਕਿਹੜਾ ਆ ਵੀ ਕਰਦੇ ਆ ਕਰਾਉਂਦੇ ਨੇ। ਮਿਹਨਤ ਸਾਡੀ ਜਿਹੜੀ ਅਸੀਂ ਕਰਦੇ ਸੀ ਉਹ ਵੀ ਸਾਡੇ ਹੱਥੋਂ ਖੋਲੇ ਗਈ ਆ, ਤੇ ਅਸੀਂ ਹੁਣ ਗੁਜ਼ਾਰਾ ਤਾਂ ਕਿਸ ਤਰ੍ਹਾਂ ਕਰਨਾ ਹੀ ਆਪਣਾ। ਹੁਣ ਅੰਦਰ ਜਿਸ ਚੀਜ਼ ਨਾਲ ਸਾਨੂੰ ਮਿਲਦੀ ਖਾ ਲਈ, ਹੁਣ ਬੋ- ਰੌਲੀ ਪਾਇਆ ਵੀ ਨਹੀਂ ਸਰਨਾ। ਕਰੀਏ ਕਿ ਆਹ ਮੁੱਦਾ ਅਸੀਂ ਜ਼ਰੂਰ ਚੱਕਿਆ, ਕਿਸੇ ਦੇ ਖਿਲਾਫ ਨਹੀਂ ਬੋਲਦੇ, ਕਿਸੇ ਨੂੰ ਗਲਤ ਨਹੀਂ ਕਹਿੰਦੇ, ਸਾਨੂੰ ਕੰਮ ਦਿੱਤਾ ਜਾਵੇ, ਅਸੀਂ ਕੰਮ ਦੀ ਬੇਨਤੀ ਕਰਦੇ ਹਾਂ ਬਸ।
ਠੀਕ ਹੈ, ਠੀਕ ਹੈ। ਤਾਂ ਹੋਰ ਵੀ ਇੱਥੇ ਨਰੇਗਾ ਦੇ ਜਿਹੜੇ ਮਜ਼ਦੂਰ ਨੇ ਗੱਲਬਾਤ ਕਰਦੇ ਆ, ਤੇ ਇੱਧਰ ਮਾਤਾ ਜੀ ਹੁਣੀ ਨੇ ਗੱਲਬਾਤ ਕਰਦੇ ਆ। ਮਾਤਾ ਜੀ, ਮਨ ਕਿੰਨਾ ਕੁ ਦੁਖੀ ਹੋਇਆ ਜਦੋਂ ਤੁਹਾਡਾ ਰੁਜ਼ਗਾਰ ਖੋਲਿਆ ਗਿਆ ਜੀ?
ਹਾਂਜੀ। ਮਨ ਤਾਂ ਪੁੱਤ ਬਹੁਤ ਦੁਖੀ ਹੁੰਦਾ ਆ। ਅਸੀਂ ਕੰਮ ਕਰਦੇ ਸੀਗੇ, ਚਾਰ ਮਸਟੋਲ ਮੈਂ ਲਾਏ ਆ, ਪਹਿਲਾਂ ਮੈਂ ਨਹੀਂ ਸੀ ਕੰਮ ਕਰਦੀ। ਚੌਂ ਮਸਟੋਲਾਂ ਦੇ ਚੌਂ ਮਸਟੋਲਾਂ ਦੇ ਪੁੱਤ ਮੇਰੇ ਹਜੇ ਤੱਕ ਪੈਸੇ ਨਹੀਂ ਆਏ ਕੋਈ ਵੀ। ਮੈਂ ਜਾਂਦੀ ਆ ਬੈਂਕ ਦੇ ਵਿੱਚ ਪਤਾ ਕਰਕੇ ਆਉਂਦੀ ਆ, ਕੋਈ ਮੇਰਾ ਹਜੇ ਤੱਕ ਪੈਸਾ ਨਹੀਂ ਆਇਆ। ਛੇ ਦਿਨ ਇੱਕ ਮਸਟੋਲ ਦੇ ਵਿੱਚ ਲੱਗੇ, ਨੌ ਦਿਨ ਇੱਕ ਮਸਟੋਲ 'ਚ ਲੱਗੇ ਆ, ਪੂਰੇ ਮਸਟੋਲ ਬਾਰਾਂ ਬਾਰਾਂ ਦਿਨ, ਤੇਰਾਂ ਤੇਰਾਂ ਦਿਨ ਲੱਗੇ ਆ, ਕੋਈ ਮੈਨੂੰ ਹਜੇ ਤੱਕ ਪੈਸਾ ਨਹੀਂ ਆਇਆ। ਹਾਂਜੀ।
ਇੱਕਦਮ ਜਦੋਂ ਚਿੱਠੀ ਆ ਗਈ ਕਿ ਤੁਸੀਂ ਬੇਰੁਜ਼ਗਾਰ ਹੋ ਗਏ ਹੋ, ਉਦੋਂ ਮਨ ਦੁਖੀ ਕਿੰਨਾ ਕੁ ਹੋਇਆ ਜੀ?
ਮਨ ਤਾਂ ਦੁਖੀ ਪੁੱਤ ਹੁੰਦਾ ਹੀ ਆ, ਹੁਣ ਕੰਮ ਕਰਦੇ ਕਰਦੇ ਤਾਂ ਕੰਮ ਖੋ- ਖੋਹ ਲਿਆ ਜਾਵੇ ਤਾਂ ਕੰਮ ਬਹੁਤ ਦੁਖੀ ਹੁੰਦਾ ਆ ਮਨ, ਤੇ ਜਿਹਦੇ ਨਾਲ ਅਸੀਂ ਰੋਟੀ ਕਮਾਉਂਦੇ ਆ, ਖਾਂਦੇ ਆ, ਹੈਨਾ, ਮਨ ਤਾਂ ਪੁੱਤ ਬਹੁਤ ਦੁਖੀ ਹੁੰਦਾ ਆ। ਪਰ ਹੁਣ ਅਸੀਂ ਕੀ ਕਰ ਤੱਕ ਧੱਕਾ ਤਾਂ ਕਰ ਨਹੀਂ ਸਕਦੇ ਅਸੀਂ ਕਿਸੇ ਨਾਲ। ਕੰਮ ਕਰਦੇ ਸੀਗੇ ਤਾਂ ਬੜਾ ਵਧੀਆ ਚਲੋ ਕੰਮ ਚੱਲਿਆ ਸੀ, ਬਾਹਰ ਮੂੰਹ ਤੂੰ ਲੱਗ ਕੇ ਕਿਤੇ ਟਾਈਮ ਪਾਸ ਕਰਦੇ ਸੀ ਅਸੀਂ, ਬਾਹਰ ਘਰ ਨਹੀਂ ਟਾਈਮ ਪਾਸ ਹੁੰਦਾ ਸੀ ਤਾਂ ਬਾਹਰ ਅਸੀਂ ਕੰਮ ਵੀ ਕਰਦੇ ਸੀ, ਬੀਬੀਆਂ ਦੇ ਨਾਲ ਰਲ ਮਿਲ ਕੇ ਰਹਿੰਦੇ ਸੀ। ਤੇ ਫਿਰ ਜਿੰਨਾ ਅਸੀਂ ਕੰਮ ਕੀਤਾ ਸਾਨੂੰ ਪੈਸਾ ਵੀ ਕੋਈ ਨਹੀਂ ਆਇਆ ਹਜੇ ਤੱਕ। ਹਾਂਜੀ ਪੁੱਤ।
ਇਹ ਸੋਚਿਆ ਸੀਗਾ ਜੀ ਕਦੇ ਕਿ ਬਦਲਾਅ ਵਾਲੀ ਸਰਕਾਰ ਬਣਾ ਕੇ ਸਾਡਾ ਰੁਜ਼ਗਾਰ ਵੀ ਖੋਏ ਖੋਇਆ ਜਾਊਗਾ?
ਆਈਦਾ ਸੀ ਕੰਮ ਤਾਂ ਉਦਣ ਫਿਰ ਯਕਦਮ ਇਹ ਨਹੀਂ ਕਹਿ ਦਿੱਤਾ ਵੀ ਕੰਮ ਬੰਦ ਹੋ ਗਿਆ ਤੇ ਅਸੀਂ ਚੱਲ ਗਏ ਘਰ ਨੂੰ। ਹੁਣ ਰੋਜ਼ ਇੱਕ ਦੂਜੇ ਨੂੰ ਪੁੱਛੀਦਾ ਆ ਵੀ ਆਇਆ ਸੁਨੇਹਾ, ਨਹੀਂ ਆਇਆ, ਕਹਿੰਦੇ ਨਹੀਂ।
ਇੱਕ ਦੂਜੇ ਨੂੰ ਫੋਨ ਕਰ ਕਰਕੇ
ਫੋਨ ਕਰਕੇ ਪੁੱਛੀਦਾ ਇੱਕ ਦੂਜੇ ਨੂੰ, ਕਿਤੇ ਜਾਈਦਾ ਵੀ ਨਹੀਂ ਵੀ ਕੰਮ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਸੁਨੇਹਾ।
ਮਤਲਬ ਕੰਮ ਕਰਨ ਲਈ ਤੁਸੀਂ ਰੈਡੀ ਹੋ, ਪਰ ਸਰਕਾਰ ਵੱਲੋਂ ਕੋਈ ਚਿੱਠੀ ਨਹੀਂ ਆਈ ਹਲੇ ਤੱਕ।
ਹਾਂਜੀ, ਕੰਮ ਤਾਂ ਰੋਜ਼ ਸੁਨੇਹਾ ਉਡੀਕਦੇ ਆ ਅਸੀਂ ਵੀ ਕਿਹੜੇ ਵੇਲੇ ਆਈਏ ਚਾਹੀਏ।
ਜਦੋਂ ਇੱਕਦਮ ਕੰਮ ਤੋਂ ਜਵਾਬ ਮਿਲ ਗਿਆ ਤੁਹਾਨੂੰ, ਚਿੱਠੀ ਆ ਗਈ ਵੀ ਭਾਈ ਤੁਸੀਂ ਕੱਲ ਤੋਂ ਕੰਮ ਤੇ ਨਹੀਂ ਆਉਣਾ, ਉਦੋਂ ਫਿਰ ਪਰਿਵਾਰ ਦਾ ਗੁਜ਼ਾਰਾ ਚਲਾਉਣ ਬਾਰੇ ਕੀ ਸੋਚਦੇ ਹੋ ਜੀ?
ਸੋਚਦੇ ਹੀ ਆ ਭਰਾਵਾ, ਹੁਣ ਮਾੜਾ ਮੋਟਾ ਹੋਰ ਕੀ ਕਰਨਾ ਫਿਰ, ਗੁਜ਼ਾਰਾ ਤਾਂ ਕਰਨਾ ਹੀ ਆ। ਖੇਤਾਂ 'ਚ ਹੁਣ ਸਾਡੇ ਕੋਲ ਕਿਹੜਾ ਕੱਖ ਜੱਟਾ ਜ਼ਿਮੀਂਦਾਰਾਂ ਦੇ ਨਿਕਲਦਾ ਆ। ਅੱਖਾਂ ਤੋਂ ਵੀ ਅਸੀਂ ਤਾਂ ਜਾਵਾਂਗੇ ਲਾਈਨ 'ਚ ਪਵਾਏ ਆ ਫੜ ਫੜ ਕੇ ਪੈਸੇ, ਅਸੀਂ ਫੇਰ ਵੀ ਵਿਚਾਰ ਰੱਖੀਦਾ ਵੀ ਅੱਖਾਂ 'ਚ ਜੇ ਡੱਖਾ ਡੁੱਖਾ ਲੱਗ ਗਿਆ, ਫੇਰ ਅਸੀਂ ਰੋਗੀ ਹੋ ਕੇ ਬਹਿ ਜਾਵਾਂਗੇ ਘਰ, ਕਿਸੇ ਨੇ ਦੇਖਣਾ ਆ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਿਲਕੁਲ ਇੱਥੇ ਹੋਰ ਵੀ ਵਸਨੀਕ ਨੇ ਪਿੰਡ ਦੇ, ਉਹ ਭਾਈ ਸਾਹਿਬ ਹੋਣੇ ਨੇ ਤੇ ਗੱਲਬਾਤ ਕਰਦੇ ਆ। ਆਹ ਬਜ਼ੁਰਗ ਨੇ, ਇਹ ਬਾਪੂ ਜੀ ਹੋਣੀ ਵੀ ਨਰੇਗਾ 'ਚ ਕੰਮ ਕਰਦੇ ਆ ਜੀ। ਤਾਂ ਬਿਲਕੁਲ ਬਾਪੂ ਜੀ ਹੋਣਾ ਤੋਂ ਪੁੱਛਦੇ ਆ। ਇਹ ਬਾਪੂ ਜੀ, ਮਨ ਕਿੰਨਾ ਕੁ ਦੁਖੀ ਹੋਇਆ ਜੀ ਜਦੋਂ ਰੁਜ਼ਗਾਰ ਖੋਹ ਲਿਆ ਸਰਕਾਰ ਨੇ?
ਮਨ ਤਾਂ ਸਭ ਬਹੁਤ ਦੁਖੀ ਹੋਇਆ। ਇੱਥੇ ਪੰਦਰਾਂ ਦਿਨ ਹੋ ਗਏ ਅਸੀਂ ਆਉਂਦੇ ਆ, ਆ ਕੇ ਮੁੜ ਜਾਈਦਾ, ਸਵੇਰ ਤੋਂ ਗਿਆਰਾਂ ਬਾਰਾਂ ਵਜੇ ਤੱਕ ਬੈਠੇ ਰਹੀਦਾ। ਜਿਹੜਾ ਕਹਿੰਦੇ ਜਾਓ ਤਾਂ ਫਿਰ ਘਰ ਨੂੰ ਆਈਦਾ ਵੀ ਹੁਣ ਵੀ ਕੋਈ ਹਾਜ਼ਰੀ ਲਾਉਣ ਲਈ ਆਊਗਾ, ਹਾਜ਼ਰੀ ਲਾਉਣ ਲਈ ਕੋਈ ਨਹੀਂ ਕੋਈ ਆਉਂਦਾ, ਫਿਰ ਗਿਆਰਾਂ ਬਾਰਾਂ ਵਜੇ ਹਾਰ ਕੇ ਘਰ ਨੂੰ ਚਲ ਜਾਈਦਾ ਜੀ। ਮਨ ਤਾਂ ਦੁਖੀ ਹੁੰਦਾ ਹੀ ਆ।
ਇਹ ਸਰਕਾਰਾਂ ਤਾਂ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ ਹੁੰਦੀਆਂ ਨੇ, ਤੁਹਾਡਾ ਰੁਜ਼ਗਾਰ ਸਰਕਾਰ ਨੇ ਖੋਹ ਲਿਆ ਜੀ?
ਖੋਹ ਲਿਆ ਜੀ, ਸਰਕਾਰ ਨੇ ਰੁਜ਼ਗਾਰ ਖੋਹ ਲਿਆ।
ਹੂੰ
ਬਾਕੀ ਹੁਣ ਉਹਨਾਂ ਨੂੰ ਪਤਾ ਹੋਊਗਾ ਕਿਸ ਗੱਲੋਂ ਖੋਇਆ। ਬਾਕੀ ਕੰਮ ਜਿੰਨਾ ਕਹਿੰਦੇ ਉਦੋਂ ਹੀ ਦੁੱਗਣਾ ਦੁੱਗਣਾ ਵੀ ਕਰਕੇ ਜਾਈਦਾ।
ਠੀਕ ਹੈ ਜੀ। ਤੇ ਬਜ਼ੁਰਗੋ, ਰੁਜ਼ਗਾਰ ਖੋਹ ਲਿਆ ਸਰਕਾਰ ਨੇ ਜੀ?
ਹਾਂਜੀ, ਹਾਂ, ਖੋਹ ਲਿਆ ਜੀ, ਖੋਹ ਲਿਆ, ਬਿਲਕੁਲ ਖੋਹ ਲਿਆ। ਤਾਂ ਸਾਨੂੰ ਰੁਜ਼ਗਾਰ, ਅਸੀਂ ਕੰਮ ਕਰਦੇ ਬੜਾ ਸੋਹਣਾ, ਜ਼ਿਆਦਾ ਬਥੇਰਾ ਕੰਮ ਕਰੀਦਾ, ਮਿਹਰ ਸਾਡੇ ਕੋਲ ਰਹਿੰਦਾ ਸੀ, ਤਾਂ ਸਾਨੂੰ ਪਤਾ ਨਹੀਂ ਕਾਹਦੇ ਠਾਤਾ, ਕੰਮ ਤੋਂ ਬੰਦ ਕਰਤਾ।
ਇਹ ਸਰਕਾਰਾਂ ਤਾਂ ਮੌਕੇ ਦੀਆਂ ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ ਹੁੰਦੀਆਂ ਨੇ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੇ ਸਾਡਾ ਰੁਜ਼ਗਾਰ ਖੋਹ ਲਿਆ ਜੀ?
ਪਤਾ ਨਹੀਂ ਜੀ ਇਹਨਾਂ ਨੂੰ ਕੀ ਦਿਸਿਆ, ਕਾਹਦੇ ਖੋਹ ਲਿਆ ਸਾਨੂੰ। ਸਾਡਾ ਰੁਜ਼ਗਾਰ ਖੋਹ ਲਿਆ ਨਹੀਂ। ਅਸੀਂ ਕੰਮ ਕਰਦੇ, ਮਿਹਨਤ ਕਰਦੇ ਸੀ, ਸਾਰਾ ਕੰਮ ਬਥੇਰਾ ਕਰਦੇ, ਇਹ ਨਹੀਂ ਗੱਲ ਨਹੀਂ ਕਰਦੇ ਸੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਵਿਧਾਨ ਸਭਾ ਹਲਕਾ ਆਦਮਪੁਰ ਦੇ ਪਿੰਡਾਂ ਦੇ ਲੋਕ, ਕਿਰਤੀ ਕਾਮੇ, ਉਹ ਕਾਮੇ ਜਿਹੜੇ ਨਰੇਗਾ ਦੇ ਵਿੱਚ ਕੰਮ ਕਰਦੇ ਸੀਗੇ ਤੇ ਇੱਕਦਮ ਇੱਕ ਚਿੱਠੀ ਆਉਂਦੀ ਹੈ ਜਿਸ ਚਿੱਠੀ ਨੇ ਇਹਨਾਂ ਲੋਕਾਂ ਨੂੰ, ਇਹਨਾਂ ਕਿਰਤੀ ਕਾਮਿਆਂ ਨੂੰ ਬੇਰੁਜ਼ਗਾਰ ਕਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੀਆਂ ਮੰਗਾਂ ਵੱਲ ਪੰਜਾਬ ਸਰਕਾਰ ਵੱਲੋਂ ਕਦੋਂ ਗੌਰ ਕੀਤਾ ਜਾਂਦਾ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਰਤੀ ਕਾਮੇ ਆਪਣਾ ਰੁਜ਼ਗਾਰ ਪਾਉਣ ਵਾਸਤੇ ਕਿਹੋ ਜਿਹਾ ਸੰਘਰਸ਼ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਕਿਰਤੀ ਕਾਮਿਆਂ ਦਾ ਖੋਇਆ ਗਿਆ ਰੁਜ਼ਗਾਰ ਹੈ ਉਸ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।